ਨਗਰਦੀਪ ਜੀ ਜਿਹੜਾ ਜਿਹੜੀ ਮਿੱਟੀ ਉਹ ਇਸ ਘਟਾ ਕਿ ਲੱਗਦਾ ਕਿ ਮੇਰਾ ਬੇਟਾ ਜੀ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਵੇਂਦੇ ਉਹਨਾਂ ਨੇ ਕੁਝ ਮਾੜਾ ਚੰਗਾ ਆਖਿਆ ਤੇ ਨਾ ਬਹਿ ਕਰੋ ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ ਸਿੰਘ ਇਹਦੇ ਮਗਰ ਪੈ ਗਏ ਇਹ ਭੱਜ ਕੇ ਘਰ ਆਇਆ ਚਲੋ ਦੇ ਨੰਗ ਗਿਆ ਅਗਲੇ ਦਿਨ ਫਿਰ ਇਹ ਕੁੱਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਹ ਦਿਨ ਇਹਦੇ ਮਗਰ ਦੱਤਰ ਲਾਏ ਪਿਆ ਸੀ ਪਰਸੋਂ ਉਹ ਫੇਰ ਕੱਲ ਆ ਗਿਆ ਉਹਨਾਂ ਜਰ ਨੂੰ ਅਹੀਂ ਅਖਾੜਾ ਬੇਟਾ ਫਿਰ ਗਿਆ ਸੀ ਫਿਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਜਰ ਨੂੰ ਪੰਜ ਚਾਰ ਬੰਦੇ ਹੋਰ ਮੰਗਾ ਲਏ ਵੇ ਤੇ ਬੰਦੇ 35 40 ਮੁੰਡੇ ਹੋ ਗਏ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚ ਮਾਰਾ ਕਿਰਚ ਮਾਰੀ ਮੁੰਡੇ ਦੇ ਵੀ ਕਿਰਚ ਮਾਰੀ ਫਿਰ ਉੱਥੇ ਉਹਨਾਂ ਸਪੋਰਟ ਦੀ ਡੈਥ ਹੋ ਗਈ ਪੁਲਿਸ ਦਾ ਹੁਣ ਆਪਾਂ ਨੂੰ ਇੰਨਾ ਪਤਾ ਨਹੀਂ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੈੱਡ ਹਾਂ ਪੇ ਹੋਸ਼ਾਂ ਕਿਹੜੇ ਵੱਡੇ ਕੀ ਆ ਨਾ ਕੀ ਇਹਨਾਂ ਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਲ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਆ ਨਸ਼ੇ ਬਹੁਤ ਹੀ ਜ਼ਿਆਦਾ ਵਧ ਗਏ ਨੇ ਕੈਂਪ ਦੇ ਵਿੱਚ ਇੰਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬਹਿ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਉਹ ਜਦੋਂ ਬਾਹਰ ਨਿਕਲ ਕੋਲ ਨਾਲ ਉਸ ਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇੱਥੇ ਰੰਜਿਚ ਚ ਆ ਕੇ ਸਾਡੇ ਭਾਂਜੇ ਨੂੰ ਜਿਹੜਾ ਕਤਲ ਕਰਤਾ ਇਹ ਰਾਤ ਦਾ ਤਕਰੀਬਨ ਕੋ 7:10 ਵਜੇ ਦੀ ਗੱਲ ਜਿਹੜਾ ਤੁਹਾਡਾ ਆਪਾ ਜਿਹੜਾ ਨਾਂ ਕੀ ਆ ਕਿੱਥੇ ਰਹਿੰਦੇ ਨੇ ਕੀ ਕਰਦੇ ਦਸਨਦੀਪ ਸਿੰਘ ਉਹਦਾ ਨਾਮ ਆ ਸਾਡਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਤੇ ਸਾਡਾ ਆਪਾ ਗੁਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਉਹਨੇ ਹਾਂਜੀ 1 ਨ ਮਿੰਟਸ ਕਿੰਨੇ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਇਹ ਸਾਰਾ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਇਵੈਰੀਫਿਕੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕਿ ਕਿਸਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੇ ਵੀ ਕੀਤਾ ਇਹ ਆਪਣੇ ਪਲਾਟ ਚ ਬਣਤੇ ਹੋਏ ਉੱਥੇ ਮੌਕੇ ਯਾਰ ਉਹ ਦੱਸ ਦੇ ਜੀ ਕਿਤਾ ਹੋਇਆ ਤੇ ਕੀ ਮਾਮਲਾ ਕੀ ਹੈ ਜੀ ਜਸ਼ਨਦੀਪ ਸਿੰਘ ਸੀ ਅਰਾ ਆਪਣਾ ਫਾਟਕਾ ਖਾਦਿਆ ਮੈਂ ਫਾਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰੇਲ ਦੀ ਕੋਠੀ ਬਣਦੀ ਪਈ ਹੈ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗੰਦੀਪ ਸਿੰਘ ਦਾ ਉਥੇ ਰਾਤ ਕੁੱਤੇ ਨੂੰ ਰੋਟੀ ਵੀ ਦੇਣ ਗਏ ਸੀ ਉਥੇ ਕੋਈ ਰੇਲਵੇ ਟ੍ਰੈਕ ਤੇ ਬੱਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿਦਾ ਹੁੰਦਾ ਦਸ਼ਵੀ ਦੇ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਦੇ ਮਾਰ ਕੇ ਹਸਪਤਾਲ ਜਾ ਕੇ ਤੇ ਬਾਹ ਪਤਾ ਜਿਹੜਾ ਜਖਮੀ ਹੋ ਗਿਆ ਤੇ ਇਹ ਆ ਕਾਰਨ ਪਤਾ ਨਾ ਰਹੇ ਸਰ ਇਹ ਜਿਹੜੇ ਫਾਦਰ ਵਾਜਾ ਹੋਰ ਰਿਸ਼ਤੇਦਾਰ ਕਹ ਰਹੇ ਕਿ ਮਸ਼ਾ ਕਰਦੇ ਸੀ ਤੇ ਬੈਠੇ ਇਹਦਾ ਵੀ ਕੋਈ ਗੱਲ ਸਮਝ ਨਹੀਂ ਆਦੀ ਤਫਤੀਸ਼ ਕਰ ਰਹੇ ਆ ਜੀ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਉਹ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਦੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਦਰਜ ਕਰਦੇ ਆ ਹਾਂ ਫੀਰ ਦਰਜ ਕਰਤੀ ਹੈ ਤਫਤੀਸ਼ ਚੱਲਦੀ ਹੈ ਹਾਂ ਠੀਕ ਬਿਲਕੁਲ ਦਾਤ ਤੁਹਾਡਾ ਅਸੀਦਾ ਅਸੀ ਠੀਕ ਹੈ ਠੀਕ ਹੈ ਠੀਕ ਹੈ ਪਾ 100 ਰੁਪਏ ਦਾ ਚੱਕ ਹੋਰ ਆਪਾਰ ਨਹੀਂ ਉਹ ਆਹ ਜੀ ਜੀ ਠੀਕ ਹੈ ਸਾਰੀ ਚੱਲੀ ਜਾਂਦੇ ਹਾਂ ਚੱਲੀ ਬੇਟਾ ਹੋਰ ਚਾਹ ਮੈਂ ਮਟਾਰਕ ਬਗਦਾ ਪੁੱਛਣਾ ਸਰ ਮੈਂ ਵਹ ਜਾਣ ਕੇ ਪੁੱਛਣਾ ਨਹੀਂ ਸਰ ਕਹਿਣਾ ਚਾਹੁੰਦਾ ਮੈਂ ਖੜਾ ਮੇਸਰ ਮੈਂ ਕਹਿਣਾ ਚਾਹੁੰਦਾ ਜੀ ਸਰ